ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਲਓ ਜੀ, ਆਪਾਂ ਤੁਹਾਨੂੰ ਸਿਖਾ ਰਹੇ ਹਾਂ ਹੈਂਡ ਪੇਂਟ, ਤੇ ਉਹਦੇ ਵਿੱਚ ਕੱਲ੍ਹ ਆਪਾਂ ਤੁਹਾਨੂੰ ਸਿਖਾਈਆਂ ਸੀ ਪੱਤੀਆਂ, ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਫੁੱਲ ਬਣਾਉਣੇ ਬਹੁਤ ਸੌਖੇ ਤੇ ਸੋਹਣੇ ਤਰੀਕੇ ਨਾਲ। ਸਾਰਿਆਂ ਨਾਲੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣੇ ਕੋਲੇ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਚਾਹੀਦੀ ਹੈ। ਸਾਰੇ ਜਾਣੇ ਪੁੱਛਦੇ ਨੇ ਵੀ ਕਿਹੜਾ ਬਰੱਸ਼ ਚਾਹੀਦਾ ਹੈ, ਹਨਾ। ਬਰੱਸ਼ ਐਵੇਂ ਦੇ ਤੁਸੀਂ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ, ਠੀਕ ਹੈ। ਜਿੰਨੇ ਕੁ ਜਿਵੇਂ ਦਾ ਤੁਸੀਂ ਫਲਾਵਰ ਬਣਾਉਣਾ, ਉਨੇ ਚੌੜੇ ਬਰੱਸ਼ ਤੁਸੀਂ ਲੈ ਸਕਦੇ ਹੋ। ਫੈਬਰਿਕ ਕਲਰਸ ਹੈ ਜਿਹੜੇ ਐਵੇਂ ਫੈਬਰਿਕਲ ਦੇ ਜਾਂ ਕੈਮਲ ਦੇ ਮਿਲਦੇ ਨੇ, ਤੁਸੀਂ ਇਹ ਯੂਜ਼ ਕਰ ਸਕਦੇ ਹੋ। ਕੱਲ੍ਹ ਆਪਾਂ ਤੁਹਾਨੂੰ ਪੱਤੀਆਂ ਬਣਾਉਣੀਆਂ ਸਿਖਾਈਆਂ ਸੀ, ਤੇ ਤੁਸੀਂ ਕਮੈਂਟ ਵੀ ਆਏ ਭੈਣਾਂ ਦੇ ਵੀ ਉਹਦੇ ਵਿੱਚ ਤੁਸੀਂ ਕੀ ਪਾਇਆ ਹੈਗਾ, ਹਨਾ, ਕਲਰ ਦੇ ਵਿੱਚ। ਕਲਰ ਦੇ ਵਿੱਚ ਮੈਂ ਕੁਛ ਨਹੀਂ ਪਾਉਂਦੀ, ਮੈਂ ਸਿਰਫ ਪਾਣੀ ਦੇ ਦੋ ਤਿੰਨ ਡਰੋਪ ਹੈ ਜਿਹੜੇ ਪਾ ਲੈਂਦੀ ਹਾਂ। ਉਹਦੇ ਨਾਲ ਪਾਣੀ ਹੈ ਜਿਹੜਾ, ਕਲਰ ਹੈ ਜਿਹੜਾ ਥੋੜ੍ਹਾ ਪਤਲਾ ਹੋ ਜਾਂਦਾ ਤੇ ਵਧੀਆ ਚੱਲਦਾ, ਠੀਕ ਹੈ ਜੀ। ਤੇ ਮੀਡੀਅਮ ਵੀ ਤੁਸੀਂ ਪਾ ਸਕਦੇ ਹੋ, ਤੁਹਾਡੀ ਚੋਇਸ ਹੈ, ਕੋਈ ਉਹਦੇ ਨਾਲ ਐਵੇਂ ਨਹੀਂ ਹੈਗਾ ਵੀ ਕਲਰ ਜ਼ਿਆਦਾ ਵਧੀਆ ਆਊਗਾ ਜਾਂ ਕੁਛ ਹੈ। ਤੇ ਜਿਹੜਾ ਆਪਾਂ ਕਹਿੰਦੇ ਹਾਂ ਪੇਂਟ ਹੈ ਜਿਹੜਾ ਉਤਰ ਜਾਂਦਾ, ਉਹ ਕਿਉਂ ਉਤਰਦਾ? ਕਿਉਂਕਿ ਜਿਹੜਾ ਆਪਣਾ ਫੈਬਰਿਕ ਹੈ ਕਈ ਵਾਰੀ ਉਹਦੇ ਉੱਤੇ ਨਾ ਉਹ ਲੱਗਿਆ ਹੁੰਦਾ ਮਾਵਾ, ਤਾਂ ਕਰਕੇ। ਹੁਣ ਅੱਜ ਆਪਾਂ ਜਿਹੜੀ ਚੀਜ਼ ਸਿਖਾਉਣੀ ਹੈ, ਤੁਹਾਨੂੰ ਫਲਾਵਰ ਬਣਾਉਣੇ ਸਿਖਾਵਾਂਗੇ ਡਬਲ ਕਲਰ। ਪੇਂਟਿੰਗ ਦੇ ਵਿੱਚ ਨਾ ਕੋਈ ਸਟ੍ਰੋਕਸ ਹੁੰਦੀਆਂ ਨੇ, ਮਤਲਬ ਪੇਂਟ ਦੀਆਂ ਕੋਈ ਸਟ੍ਰੋਕਸ ਹੁੰਦੀਆਂ ਜਿਹਦੇ ਨਾਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਰੈਡੀ ਕਰ ਸਕਦੇ ਹੋ। ਜਿਵੇਂ ਆਹ ਬਰੱਸ਼ ਹੈ, ਠੀਕ ਹੈ, ਆਹ ਆਪਾਂ ਕਲਰ ਹੈ ਜਿਹੜੇ ਉਹਦੇ ਵਿੱਚ ਲੈ ਲਏ ਹੈਗੇ, ਤਾਂ ਇੱਕ ਸਾਈਡ ਆਪਾਂ ਬਰੱਸ਼ ਦਾ ਵਾਈਟ ਕਲਰ ਨਾਲ ਡਿਪ ਕਰ ਲਿਆ, ਠੀਕ ਹੈ, ਇੱਕ ਸਾਈਡ ਆਪਾਂ ਬਰੱਸ਼ ਦਾ ਰੈੱਡ ਕਲਰ ਨਾਲ ਡਿਪ ਕਰ ਲਿਆ। ਐਵੇਂ ਕਲਰ ਆ ਗਏ ਦੋ ਆਪਣੇ ਬਰੱਸ਼ ਦੇ ਉੱਤੇ। ਇਹ ਫਿਰ ਰਫ ਕੱਪੜਾ ਤੁਸੀਂ ਨਾਲ ਰੱਖ ਸਕਦੇ ਹੋ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਹੁਣ ਇੱਕ ਬਹੁਤ ਸੋਹਣਾ ਫਲਾਵਰ ਬਣਾਉਣਾ ਸਿਖਾਉਂਗੀ। ਉਹ ਫਲਾਵਰ ਦੀ ਤੁਸੀਂ ਪੂਰੇ ਸੂਟ ਦੇ ਵਿੱਚ ਬੂਟੀ ਸਪਰੈਡ ਕਰ ਸਕਦੇ ਹੋ। ਉਹਨੂੰ ਤੁਸੀਂ ਵੱਡਾ ਛੋਟਾ ਜਿਵੇਂ ਤੁਹਾਡੀ ਮਰਜ਼ੀ ਹੈ, ਹਨਾ, ਬਣਾ ਸਕਦੇ ਹੋ। ਜਿਵੇਂ ਆਹ ਇੱਕ ਪੱਤੀ ਹੈ ਫੁੱਲ ਦੀ, ਠੀਕ ਹੈ, ਤਾਂ ਇਹਦੇ ਵਿੱਚ ਆਪਾਂ ਨੂੰ ਕੋਈ ਸ਼ੇਡ ਕਰਨ ਦੀ ਲੋੜ ਨਹੀਂ, ਕੁਛ ਨਹੀਂ। ਜਦੋਂ ਇੱਕ ਵਾਰੀ ਤੁਸੀਂ ਬਰੱਸ਼ ਡਿਪ ਕੀਤਾ ਤਾਂ ਉਹਦੇ ਨਾਲ ਤੁਹਾਡੀਆਂ ਦੋ ਤਿੰਨ ਪੱਤੀਆਂ ਜਿਹੜੀਆਂ ਬਹੁਤ ਵਧੀਆ ਤਰੀਕੇ ਨਾਲ ਬਣ ਜਾਣਗੀਆਂ। ਤਾਂ ਉਸੇ ਤਰੀਕੇ ਨਾਲ ਬਰੱਸ਼ ਹੈ ਜਿਹੜਾ ਫੇਰ ਡਿਪ ਕਰ ਲੈਣਾ। ਜਿਹੜੀ ਸਾਈਡ ਵਾਈਟ ਕੀਤਾ ਸੀ ਉਹਨੂੰ ਵਾਈਟ, ਜਿਹੜੀ ਸਾਈਡ ਰੈੱਡ ਕੀਤਾ ਸੀ ਉਹਨੂੰ ਰੈੱਡ। ਤਾਂ ਬਹੁਤ ਸੋਹਣੇ ਸੋਹਣੇ ਜਿਹੜੇ ਫਲਾਵਰ ਹੈ ਉਹ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਆਪਣਾ ਫੁੱਲ ਹੈ ਜਿਹੜਾ ਬਹੁਤ ਸੋਹਣਾ ਸ਼ੇਡਿੰਗ ਦੇ ਵਿੱਚ ਰੈਡੀ ਹੋ ਰਿਹਾ।
ਤੇ ਜੇ ਤੁਸੀਂ ਇਸ ਤੋਂ ਵੱਡਾ ਫੁੱਲ ਬਣਾਉਣਾ, ਤੁਸੀਂ ਬਰੱਸ਼ ਇਸ ਤੋਂ ਵੱਡਾ ਵੀ ਲੈ ਸਕਦੇ ਹੋ। ਜੇ ਤੁਸੀਂ ਇਸ ਤੋਂ ਛੋਟਾ ਫੁੱਲ ਬਣਾਉਣਾ, ਤੁਸੀਂ ਇਸ ਤੋਂ ਛੋਟਾ ਬਰੱਸ਼ ਹੈ ਜਿਹੜਾ ਲੈ ਕੇ ਇਹ ਵਾਲਾ ਫਲਾਰ ਹੈ ਜਿਹੜਾ ਡਰਾ ਕਰ ਸਕਦੇ ਹੋ। ਬਣਾਉਣਾ ਕਿਵੇਂ ਹੈ? ਦੋਨੇ ਸਾਈਡ ਕਲਰ ਲੈ ਕੇ ਸੈਂਟਰ ਅੰਦਰਲੇ ਪਾਸੇ ਰੈੱਡ ਰੱਖਣਾ। ਜੇ ਤੁਸੀਂ ਲਾਈਟ ਬਾਹਰ ਕਰਨਾ ਚਾਹੁੰਦੇ ਹੋ ਤਾਂ ਉਲਟ ਕਰ ਲਓ ਉਹਨੂੰ, ਤੇ ਆਪਾਂ ਅੰਦਰਲੇ ਪਾਸੇ ਵਾਈਟ ਰੱਖਣਾ, ਬਾਹਰਲੀ ਸਾਈਡ ਰੈੱਡ ਰੱਖਣਾ ਤੇ ਐਵੇਂ ਉਹਨੂੰ ਘੁਮਾ ਦੇਣਾ। ਠੀਕ ਹੈ, ਦੇਖੋ ਕਿੰਨਾ ਸੋਹਣੀ ਪੱਤੀ ਹੈ ਜਿਹੜੀ ਬਣ ਕੇ ਰੈਡੀ ਹੋਈ ਆ। ਦੇਖੋ, ਇਸੇ ਤਰੀਕੇ ਨਾਲ ਆਪਣਾ ਜਿਹੜਾ ਫੁੱਲ ਹੈ ਬਣ ਕੇ ਰੈਡੀ ਹੈ। ਇਹ ਤਾਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਦਿਖ ਰਿਹਾ ਹੋਊਗਾ। ਦੇਖੋ, ਬਹੁਤ ਸੌਖਾ ਹੈ ਪੇਂਟ ਕਰਨਾ, ਕੋਈ ਔਖਾ ਨਹੀਂ ਹੈਗਾ। ਤਾਂ ਇਹਦੇ ਵਿੱਚ ਹੁਣ ਤੁਸੀਂ ਇਹਨੂੰ ਐਂਡ ਤੇ ਥੋੜੀ ਜੀ ਸ਼ੇਡਿੰਗ ਦੇਣੀ ਹੈ, ਦੇ ਲਓ ਇੱਕ ਵਾਰੀ, ਸਾਰਾ ਕੁਝ ਇੱਕੋ ਜਿਹਾ ਹੋ ਜਾਂਦਾ। ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਫੁੱਲ ਕਿੰਨਾ ਸੋਹਣਾ ਬਣ ਕੇ ਰੈਡੀ ਹੈ। ਇਸ ਤਰੀਕੇ ਨਾਲ ਤੁਸੀਂ ਆਹੀ ਫੁੱਲ ਹੈ ਜਿਹੜਾ ਹਨਾ, ਇਹਨੂੰ ਸਾਰੀ ਸੂਟ ਦੇ ਵਿੱਚ ਸਪਰੈਡ ਕਰਕੇ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਇੱਕ ਤਾਂ ਇਹ ਵਾਲੇ ਸਟ੍ਰੋਕ ਨਾਲ ਆਪਾਂ ਇਹ ਚੀਜ਼ ਸਿੱਖੀ ਹੈ। ਠੀਕ ਹੈ, ਹੁਣ ਇਸੇ ਨਾਲ ਹੀ ਵੀ ਤੁਸੀਂ ਜਿਵੇਂ ਇੱਕ ਸਾਈਡ ਆਪਾਂ ਰੈੱਡ ਕਲਰ ਲਾਇਆ, ਇੱਕ ਸਾਈਡ ਵਾਈਟ ਲਾਇਆ, ਠੀਕ ਹੈ, ਉਵੇਂ ਹੀ ਆਪਾਂ ਲਾਇਆ ਹੈਗਾ। ਤਾਂ ਇਹਦੇ ਨਾਲ ਤੁਸੀਂ ਹੋਰ ਵੀ ਬਹੁਤ ਸੋਹਣੇ ਸੋਹਣੇ ਫਲਾਵਰ ਬਣਾ ਸਕਦੇ ਹੋ, ਜਿਵੇਂ ਰਾਊਂਡ ਫਲਾਵਰ ਬਣਾਇਆ ਆਪਾਂ। ਤਾਂ ਇਸ ਤੋਂ ਬਾਅਦ ਮੈਂ ਫ੍ਰੀ ਹੈਂਡ ਹੀ ਬਣਾ ਰਹੀ ਹਾਂ, ਜੇ ਤੁਸੀਂ ਮਤਲਬ ਬਿਗਨਰਸ ਹੋ ਤਾਂ ਤੁਸੀਂ ਡਰਾ ਕਰਕੇ ਵੀ ਬਣਾ ਸਕਦੇ ਹੋ। ਠੀਕ ਹੈ, ਆ ਜਿਵੇਂ ਮੈਂ ਵਾਈਟ ਕਲਰ ਵਿੱਚ ਰੱਖਿਆ, ਬਾਹਰ ਰੱਖਿਆ ਹੈਗਾ। ਤਾਂ ਇਸ ਤਰੀਕੇ ਨਾਲ ਤੁਸੀਂ ਕੋਈ ਵੀ ਸ਼ੇਪ ਹੈ ਜਿਹੜੀ ਦੇ ਸਕਦੇ ਹੋ। ਜਿਵੇਂ ਅੱਜ ਕੱਲ੍ਹ ਫ੍ਰੀ ਹੈਂਡ ਦੁਪੱਟੇ ਚੱਲੇ ਹੋਏ ਨੇ, ਤਾਂ ਇਸ ਤਰੀਕੇ ਨਾਲ ਜਿਹੜਾ ਲੋਟਸ ਫਲਾਵਰ ਆ ਉਹ ਵੀ ਬਣਾ ਸਕਦੇ ਹੋ ਤੁਸੀਂ, ਜਿਹੜੇ ਆਪਣਾ ਡਰਾਈ ਫਲਾਵਰ ਹੁੰਦਾ ਉਹ ਵੀ ਬਣਾ ਸਕਦੇ ਹੋ। ਸੈਂਟਰ 'ਚੋਂ ਜਿਵੇਂ ਖਾਲੀ ਛੱਡ ਕੇ ਵੀ ਸੈਂਟਰ 'ਚ ਹੈਂਡ ਵਰਕ ਹੋ ਜਾਂਦਾ ਹੁੰਦਾ, ਇਹ ਚੀਜ਼ਾਂ ਚੱਲੀਆਂ ਹੋਈਆਂ ਨੇ ਹਨਾ, ਤਾਂ ਉਵੇਂ ਤੁਸੀਂ, ਠੀਕ ਹੈ ਜੀ। ਆ ਦੇਖੋ ਕਿੱਡੀ ਸੋਹਣੀ ਪੱਤੀ ਬਣ ਕੇ ਰੈਡੀ ਹੋਈ ਹੈ। ਐਵੇਂ ਤੁਸੀਂ ਇਹ ਸਾਰੇ ਫਲਾਵਰ ਨੂੰ ਬਣਾ ਸਕਦੇ ਹੋ। ਇਹ ਜਿਵੇਂ ਲੋਟਸ ਫਲਾਵਰ ਬਣ ਕੇ ਤਿਆਰ ਹੋ ਗਿਆ। ਮੈਂ ਤੁਹਾਨੂੰ ਇੱਕ ਰਫ ਜਿਹਾ ਬਣਾ ਕੇ ਦਿਖਾਇਆ ਫ੍ਰੀ ਹੈਂਡ। ਜੇ ਤੁਸੀਂ ਡਰਾ ਕਰਕੇ ਬਣਾਓਗੇ ਤਾਂ ਹੋਰ ਵੀ ਜ਼ਿਆਦਾ ਸੋਹਣਾ ਬਣੂਗਾ, ਤੇ ਪੇਂਟ ਲਈ ਡਰਾ ਕਰਨਾ ਬਹੁਤ ਸੌਖਾ ਹੈ। ਠੀਕ ਹੈ, ਉਵੇਂ ਟਰੇਸ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਥੱਲੇ ਕੋਈ ਜਿਹੜੀ ਚੀਜ਼ ਤੁਸੀਂ ਬਣਾਉਣੀ ਆ ਉਹਨੂੰ ਥੱਲੇ ਰੱਖ ਕੇ ਉੱਤੋਂ ਪੈਨਸਲ ਨਾਲ ਹਲਕਾ ਜਿਹਾ ਡਰਾ ਕਰ ਲਓ ਤੇ ਨਾਲ ਆਪਦਾ ਬਣਾ ਦਿਓ। ਜੇ ਤੁਸੀਂ ਇਹਨੂੰ ਪੂਰਾ ਫਿਲ ਕਰਨਾ, ਪੂਰਾ ਫਿਲ ਕਰ ਦਿਓ। ਠੀਕ ਹੈ, ਬਣ ਗਿਆ ਲੋਟਸ ਫਲਾਵਰ।
ਐਵੇਂ ਮਲਟੀ ਕਲਰ, ਮਤਲਬ ਸਿੰਗਲ ਕਲਰ ਨਾਲ ਵੀ ਬਣਾ ਸਕਦੇ ਹੋ, ਡਬਲ ਕਲਰ ਨਾਲ ਤੁਹਾਨੂੰ ਇਹ ਜਿਹੜਾ ਫੁੱਲ ਹੈ ਉਹ ਬਣਾਉਣਾ ਸਿਖਾਇਆ ਆਪਾਂ। ਇੱਕ ਰਾਊਂਡ ਫੁੱਲ ਸਿਖਾਇਆ, ਇੱਕ ਆਹ ਸਿਖਾਇਆ। ਤੇ ਹੁਣ ਤੁਸੀਂ ਜਿਹੜੀਆਂ ਪੱਤੀਆਂ ਨੇ, ਠੀਕ ਹੈ, ਪੱਤੀਆਂ ਕੱਲ੍ਹ ਤੁਹਾਨੂੰ ਆਪਾਂ ਸਿੰਗਲ ਉਹਦੇ ਨਾਲ ਵੀ ਸਿਖਾਈਆਂ ਸੀ, ਡਬਲ ਵੀ। ਤੇ ਪੱਤੀਆਂ ਵੀ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ, ਜਿਵੇਂ ਵਾਈਟ ਦੇ ਨਾਲ ਆਪਾਂ ਗ੍ਰੀਨ ਗ੍ਰੀਨ ਪੱਤੀ ਤੁਹਾਨੂੰ ਬਣਾ ਕੇ ਦਿਖਾਉਣੇ ਆ। ਜਿਵੇਂ ਆਹ ਵਾਲੇ ਫੁੱਲ ਬਣਾਏ ਆ, ਇਹਨਾਂ ਨੂੰ ਹੁਣ ਆਪਾਂ ਪੱਤੀਆਂ ਲਾਉਣੀਆਂ, ਤਾਂ ਆਪਾਂ ਪੱਤੀਆਂ ਵੀ ਡਬਲ ਦੇ ਵਿੱਚ ਹੀ ਲਾ ਸਕਦੇ ਹਾਂ। ਬਸ ਮੈਂ ਬਰੱਸ਼ ਧੋਤਾ ਨਹੀਂ, ਤਾਂ ਕਰਕੇ ਰੈੱਡ ਕਲਰ ਹੈ ਜਿਹੜਾ ਥੋੜਾ ਜਿਹਾ ਝਾਕ ਰਿਹਾ, ਅਦਰਵਾਈਜ਼ ਬਸ ਸਿਰਫ ਇੰਨੇ ਕੁ ਸਟ੍ਰੋਕ ਨਾਲ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਪੱਤੀਆਂ ਜਿਹੜੀਆਂ ਲਾ ਸਕਦੇ ਹੋ। ਇੱਕ ਪੱਤੀ ਮੈਂ ਤੁਹਾਨੂੰ ਇੱਕ ਬਣਾ ਕੇ ਦਿਖਾਉਣੀ ਆ। ਜਿਵੇਂ ਇਹਦੇ ਵਿੱਚ ਇਹ ਪੱਤੀਆਂ ਲੱਗ ਗਈਆਂ, ਜੇ ਥੋੜੀ ਜਿਹੀ ਵੱਡੀ ਲਾਉਣੀ ਆ ਤਾਂ ਤੁਸੀਂ ਐਵੇਂ ਕਰਕੇ ਵੀ ਬਣਾ ਸਕਦੇ ਹੋ। ਦੇਖੋ ਪੱਤੀ ਕਿੰਨੀ ਸੋਹਣੀ ਬਣੀ, ਸ਼ੇਡਿੰਗ ਕਿੰਨੀ ਸੋਹਣੀ ਆਈ ਹੈ, ਦੇਖੋ। ਤਾਂ ਇਸ ਤਰੀਕੇ ਨਾਲ ਤੁਸੀਂ ਜਿਹੜਾ ਵੀ ਫੁੱਲ ਬਣਾਇਆ ਉਹਨੂੰ ਤੁਸੀਂ ਐਵੇਂ ਪੱਤੀਆਂ ਲਾਓ, ਠੀਕ ਹੈ ਜੀ। ਜਿਹਨੂੰ ਹਜੇ ਪੱਤੀ ਨਹੀਂ ਪਤਾ ਲੱਗੀ, ਆਪਾਂ ਇੱਕ ਹੋਰ ਬਣਾ ਕੇ ਦਿਖਾ ਦਿੰਦੇ ਹਾਂ। ਦੇਖੋ ਐਵੇਂ, ਤੇ ਦੂਸਰੀ ਵਾਰੀ ਉਹਨੂੰ ਐਵੇਂ ਕਵਰ ਕਰ ਦਿਓ। ਤੇ ਇਹਨਾਂ ਦੇ ਉੱਤੇ ਹਲਕਾ ਹਲਕਾ ਜਿਹਾ ਹੈਂਡ ਪੇਂਟ, ਆਹ ਹੈਂਡ ਵਰਕ ਕਰ ਲਓ, ਬਹੁਤ ਸੋਹਣੀ ਲੁੱਕ ਦੇ ਵਿੱਚ ਤੁਹਾਡੇ ਜਿਹੜੇ ਸੂਟ ਆ ਉਹ ਬਣ ਕੇ ਰੈਡੀ ਹੋ ਜਾਂਦੇ ਨੇ। ਉਮੀਦ ਹੈ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਇਹ ਆ ਗਿਆ ਹੋਣਾ। ਹੁਣ ਆਪਾਂ ਜਿਹੜਾ ਛੋਟਾ ਫੁੱਲ ਬਣਾਇਆ ਸੀ ਨਾ, ਐਵੇਂ ਦਾ ਹੀ ਤੁਹਾਨੂੰ ਥੋੜਾ ਜਿਹਾ ਵੱਡਾ ਬਣਾ ਕੇ ਦਿਖਾਉਣੇ ਆ, ਜਿਹਦੇ ਵਿੱਚ ਆਪਾਂ ਮਤਲਬ ਕਲਰ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਵੇਂ ਯੈਲੋ ਤੇ ਰੈੱਡ ਲੈ ਲੈਂਦੇ ਆਪਾਂ। ਬਹੁਤ ਸੋਹਣੇ ਸੋਹਣੇ ਕਲਰ ਆਉਂਦੇ ਨੇ, ਮਤਲਬ ਜਿਵੇਂ ਆਪਣਾ ਗ੍ਰੀਨ ਤੇ ਚਲੋ ਰੈੱਡ ਪਾਇਆ ਪਿਆ, ਆਪਾਂ ਉਹੀ ਕਲਰ ਯੂਜ਼ ਕਰ ਲੈਂਦੇ ਹਾਂ। ਦੋਨਾਂ ਨੂੰ ਬਰੱਸ਼ ਨੂੰ ਕੀ ਕਰਨਾ, ਡਿਪ ਕਰ ਲੈਣਾ ਕਲਰ ਦੇ ਵਿੱਚ, ਰੈੱਡ ਨੂੰ ਤੇ ਗ੍ਰੀਨ ਨੂੰ। ਤਾਂ ਇਹ ਆਪਾਂ ਰਾਊਂਡ ਸ਼ੇਪ ਬਣਾਈਆਂ ਸੀ ਪੱਤੀਆਂ, ਹੁਣ ਆਪਾਂ ਵੀ ਸ਼ੇਪ ਬਣਾ ਸਕਦੇ ਹਾਂ। ਯੈਲੋ ਕਲਰ ਮੇਥੋਂ ਖੁੱਲਿਆ ਨਹੀਂ, ਕਾਫੀ ਟਾਈਮ ਦੇ ਪਏ ਆ ਕਲਰਸ, ਚਲ ਵਾਈਟ ਲਾ ਲੈਂਦੇ ਹਾਂ। ਜਿਵੇਂ ਆਪਾਂ ਪੱਤੀਆਂ ਬਣਾਈਆਂ ਸੀ ਉਵੇਂ ਹੀ ਆਪਾਂ ਫੁੱਲ ਵੀ ਬਣਾ ਸਕਦੇ ਹਾਂ। ਮਤਲਬ ਤੁਹਾਨੂੰ ਸਿਖਾਉਣ ਦਾ ਮਕਸਦ ਇਹ ਹੈ ਵੀ ਕਿਸੇ ਵੀ ਸ਼ੇਪ 'ਚ ਤੁਸੀਂ ਇੱਕ ਸਟ੍ਰੋਕ ਸਿੱਖ ਕੇ ਫਲਾਰ ਹੈ ਜਿਹੜਾ ਬਣਾ ਸਕਦੇ ਹੋ।
ਫ੍ਰੀ ਹੈਂਡ ਦੇ ਵਿੱਚ ਅੱਜ ਕੱਲ੍ਹ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਸ ਆਉਂਦੀਆਂ ਨੇ ਤੇ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਿੱਖ ਕੇ ਆਪਦੇ ਸੂਟ ਹੈ ਜਿਹੜੇ ਪੇਂਟ ਕਰ ਸਕਦੇ ਹੋ। ਆਹ ਦੇਖੋ, ਵੀ ਸ਼ੇਪ 'ਚ ਕਿੱਡਾ ਸੋਹਣਾ ਫੁੱਲ ਹੈ ਜਿਹੜਾ ਆਪਣਾ ਰੈਡੀ ਹੋ ਗਿਆ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਸਾਰੀਆਂ ਸਟ੍ਰੋਕਸ ਹੈ ਜਿਹੜੀਆਂ ਚੰਗੀ ਤਰੀਕੇ ਨਾਲ ਆ ਗਈਆਂ ਹੋਣਗੀਆਂ। ਦੇਖੋ, ਸਾਰੇ ਫੁੱਲ ਕਿੰਨੇ ਸੋਹਣੇ ਬਣੇ ਨੇ। ਜੇ ਤੁਸੀਂ ਵੀ ਐਵੇਂ ਹੈਂਡ ਪੇਂਟ ਸਿੱਖਣਾ ਚਾਹੁੰਦੇ ਹੋ, ਦੋ ਤਿੰਨ ਕਲਰਸ ਲਿਆਓ, ਬਰੱਸ਼ ਲਿਆਓ ਤੇ ਬਣਾਓ ਆਪਦੇ ਘਰੇ ਸੋਹਣੇ ਸੋਹਣੇ ਫੁੱਲ ਤੇ ਸਿੱਖੋ। Thank you.